ਅਸੀਂ ਜਿਸਲੇ ਜਾ ਕੇ ਮਿਲੇ ਉਹਨਾਂ ਨੂੰ, ਅਸੀਂ ਕਿਹਾ ਜੀ ਸਮਾਂ ਬੜਾ ਔਖਾ, ਤੁਸੀਂ ਸਮਝੌਤਿਆਂ ਵਾਲੇ ਪਾਸੇ ਨੂੰ ਤੁਰ ਪਏ, ਕੌਮ ਸ਼ਾਇਦ ਕਬੂਲ ਨਾ ਕਰੇ। ਪਰ ਉਹਨੇ ਕਿਹਾ ਮੈਂ ਜਾ ਕੇ ਆਇਆ ਕਾਨਪੁਰ ਦੀ ਧਰਤੀ ਤੇ, ਮੈਂ ਜਾ ਕੇ ਆਇਆ ਦਿੱਲੀ ਦੀ ਧਰਤੀ ਤੇ, ਔਰ ਜਿਸ ਪੱਧਰ ਦੇ ਉੱਤੇ ਉਸ ਵੇਲੇ ਦੀ ਹਾਕਮ ਸਰਕਾਰ ਨੇ ਪਹਿਲਾਂ ਬਲੂ ਸਟਾਰ ਆਪਰੇਸ਼ਨ ਕੀਤਾ, ਉਹ ਤੋਂ ਬਾਅਦ ਦਿੱਲੀ ਦੇ ਵਿੱਚ ਸਿੱਖਾਂ ਦਾ ਔਰ ਸਮੁੱਚੇ ਪੰਜਾਬੀਆਂ ਦੀ ਕਤਲੋਗਾਰਤ ਕੀਤੀ। ਕਹਿੰਦੇ ਮੈਨੂੰ ਹੁਣ ਕੌਮ ਦਾ ਮੁਖੀ ਹੋਣ ਦੇ ਨਾਤੇ ਫੈਸਲਾ ਲੈਣਾ ਪਊ, ਔਰ ਦੂਰ ਅੰਦੇਸ਼ ਫੈਸਲਾ ਸੀ। ਉਸ ਵੇਲੇ 73 ਸੀਟਾਂ akali dal ਦੇ MLA ਜਿਹੜੇ ਜਿੱਤ ਕੇ ਆਏ। ਸੋ ਵੀਰੋ, ਉਹ ਸਮਾਂ ਵੀ ਚੇਤੇ ਕਰੋ ਬਲੂ ਸਟਾਰ ਤੋਂ ਪਹਿਲਾਂ ਦਾ, ਜਿਸ ਧਰਤੀ ਦੇ ਉੱਤੇ ਸੰਤ ਬਾਬਾ ਹਰਚੰਦ ਸਿੰਘ ਜੀ longowal ਬਤੌਰ ਪ੍ਰਧਾਨ ਤੇ ਡਿਕਟੇਟਰ ਧਰਮ ਯੁੱਧ ਮੋਰਚਾ ਵੀ, ਉਹਨਾਂ ਦੇ ਨਾਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਹ ਦੋਹਾਂ ਸੰਤਾਂ ਦਾ ਐਡਾ ਸੁਮੇਲ ਸੀ। ਭਾਵੇਂ ਕਈ ਵਾਰੀ ਅੱਜ ਮੈਂ ਕਹਿ ਸਕਦਾ ਜਿਹੜੇ ਦੂਸਰੇ ਪਾਸੇ ਗੱਲਾਂ ਕਰਦੇ ਆ, ਉਹ ਉਸਲੇ ਅੱਗ ਦੇ ਉੱਤੇ ਤੇਲ ਪਾਉਂਦੇ ਸੀ। ਇਹ ਪੰਥ ਸਾਰਾ ਸਮੁੱਚੇ ਤੌਰ ਤੇ ਜਾਣਦਾ। ਅੱਜ ਉਹ ਦੂਸਰੇ ਪਾਸੇ ਬਹਿ ਕੇ ਅੱਜ ਪੰਥ ਨੂੰ ਪ੍ਰਗਟ ਕਰਨ ਦੀਆਂ ਗੱਲਾਂ ਕਰ ਰਹੇ ਆ। ਵੀਰੋ, ਸਾਨੂੰ ਅੱਜ ਸੋਚਣਾ ਪਊਗਾ। ਮੈਂ ਇੱਕ ਹੋਰ ਤੁਹਾਡੇ ਸਾਹਮਣੇ ਇੱਕ ਜਿੰਦਾ ਮਿਸਾਲ ਰੱਖਣੀ ਚਾਹੁੰਦਾ। ਆਹ ਸਮਾਂ ਜਿਹੜਾ ਚੱਲ ਰਿਹਾ, ਇਹਦੇ ਵਿੱਚ ਮੇਰੇ ਕੋਲ ਵੀ ਬਹੁਤ ਸਾਰੇ ਆਉਂਦੇ ਆ। ਇਹ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸਾਂਝਾ ਹੁੰਦਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੌਣ ਬਣਾਉਂਦਾ? ਕੌਣ ਬਣਾਉਣ ਤੋਂ ਭਾਵ ਚਾਹੇ ਭਾਵੇਂ ਮੈਂਬਰ ਵੋਟਾਂ ਪਾਉਂਦੇ ਆ, ਪਰ ਸਾਰਿਆਂ ਦੀ ਕੰਸੈਂਸਸ ਲੈ ਕੇ, ਸਾਰਿਆਂ ਦੇ ਵਿਚਾਰ ਲੈ ਕੇ ਸ਼੍ਰੋਮਣੀ akali dal ਦੇ ਪ੍ਰਧਾਨ ਉਹ ਐਲਾਨ ਕਰਦੇ ਆ। ਜਿਹੜੇ ਅੱਜ ਕਹਿੰਦੇ ਆ ਬਈ ਇਹ ਸੁਮੇਲ ਹੈਗਾ ਨਹੀਂ ਕੋਈ ਵੀ, ਸ਼੍ਰੋਮਣੀ ਕਮੇਟੀ ਵੱਖਰੀ ਤੇ akali dal ਵੱਖਰਾ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਜਦੋਂ ਟਿਕਟਾਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ ਸੀ, ਤਦ ਸ਼੍ਰੋਮਣੀ akali dal ਤੇ ਸ਼੍ਰੋਮਣੀ ਕਮੇਟੀ ਦਾ ਸੁਮੇਲ ਵਧੀਆ ਸੀ? ਅੱਜ ਇਹ ਬੜੀ ਵੱਡੀ ਸਾਜ਼ਿਸ਼ ਆ, ਇਹਦੇ ਪਿੱਛੇ ਇੰਟੈਲੀਜੈਂਸੀਆਂ ਜਿਹੜੀਆਂ ਉਹ ਲੱਗੀਆਂ ਆ। ਮੇਰੇ ਕੋਲ ਜਾਂਦੇ ਆ ਜਿਹੜੇ ਦੂਸਰੇ ਧੜੇ ਦੇ ਵੀ ਮੈਂਬਰ ਸਾਹਿਬਾਨ ਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਸੱਚ ਮੇਰੇ ਕੋਲ ਬੋਲਦੇ ਆ, ਉਹ ਸੱਚ ਉਹਨਾਂ ਸਟੇਜਾਂ ਤੇ ਵੀ ਬੋਲਿਆ ਕਰੋ, ਤਾਂ ਕਿ ਝੂਠ ਸੱਚ ਦਾ ਜਿਹੜਾ ਹੈ ਉਹ ਫਰਕ ਦੇ ਸਕੇ। ਸੋ ਵੀਰੋ, ਆਪਾਂ ਇਸ ਸਾਜ਼ਿਸ਼ ਤੋਂ ਵੀ ਬਿਲਕੁਲ ਆਪਾਂ ਸਖਤੀ ਰੱਖਣੀ ਆ। ਮੈਂ ਸਰਦਾਰ sukhbir singh badal, ਪ੍ਰਧਾਨ ਸ਼੍ਰੋਮਣੀ akali dal, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ ਜਦੋਂ ਇਹ ਸਮਝੌਤਾ ਟੁੱਟਾ ਸੀ, ਹੁਣ ਇੱਥੇ ਵੀ ਇੱਕ ਗੱਲ ਨੋਟ ਕਰਿਓ, ਸਮਝੌਤਾ ਟੁੱਟਣ ਤੋਂ ਪਹਿਲਾਂ ਉਹ ਬੋਰਡ ਬਣਨਾ ਸੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ, ਆਪ ਜਾ ਕੇ ਅਮਿਤ ਸ਼ਾਹ ਕੋ ਰੋਕਿਆ, ਬੋਰਡ ਬਣਨ ਦਾ ਹੀਆ ਨਹੀਂ ਕੀਤਾ। ਭਾਵੇਂ ਬੋਰਡ ਬਣਿਆ ਸੀ, ਪਰ ਉਹਦਾ ਤਰੀਕਾ ਜਿਹੜਾ ਹੁਣ ਹੀ ਨਹੀਂ ਬਾਅਦ ਚ ਖੋਲਿਆ, ਉਹ ਤਰੀਕਾ ਹੀ ਨਹੀਂ ਅਪਣਾਇਆ ਸੀ। ਦਿੱਲੀ ਕਮੇਟੀ ਵੱਲ ਨੂੰ ਜੁਰਤ ਨਹੀਂ ਸੀ ਕਰਦੇ, ਹਰਿਆਣਾ ਕਮੇਟੀ ਵੱਖਰੀ ਕਰਵਾ ਦਿੱਤੀ। ਪਰ ਜਿਹੜੇ ਅੱਜ ਉਹਨਾਂ ਦੀਆਂ ਮੁੱਠੀਆਂ ਚਾਪੀਆਂ ਕਰਦੇ ਆ, ਉਹਨਾਂ ਨੂੰ ਵੀ ਪੁੱਛੋ ਵੀ ਤੁਸੀਂ ਹਰਿਆਣਾ ਆ ਦੂਜੀ ਵਾਰੀ ਕਮੇਟੀ ਐਡਹੌਕ ਬਣ ਗਈ ਆ, ਕਿਸੇ ਨੇ ਬਿਆਨ ਵੀ ਕੋਈ ਦਿੱਤਾ? ਅੱਜ ਗੋਲਕਾਂ ਦਾ ਜਾਂ ਉੱਥੇ ਪ੍ਰਬੰਧ ਨੂੰ ਕਿੱਦਾਂ ਤਹਿਸ ਨਹਿਸ ਕੀਤਾ ਜਾ ਰਿਹਾ। ਸ਼੍ਰੋਮਣੀ akali dal ਦੀ ਜਿੰਨਾ ਚਿਰ ਸਾਂਝ ਰਹੀ, ਉਹ ਸਾਂਝ ਦੇ ਵਿੱਚ ਬਿਲਕੁਲ ਗੁਰਦੁਆਰਾ ਸਾਹਿਬ ਵੱਲ ਨੂੰ ਕੋਈ ਜਿਹੜੀ ਸਿਆਸੀ ਧਿਰ ਸੀ, ਰਾਜਨੀਤਿਕ ਰਾਜ ਕਰਦਾ ਧਰਤੀ, ਉਹ ਕੋਈ ਉਧਰ ਨੂੰ ਮੂੰਹ ਨਹੀਂ ਸੀ ਕਰਦੀ। ਅੱਜ ਹੁਣ ਕਿਹੜੇ ਮੂੰਹ ਦੇ ਨਾਲ ਆਪਾਂ ਇਹ ਉਹਨਾਂ ਦੀ ਦਿੱਲੀ ਵਾਲਿਆਂ ਦੀ ਸਿਫਤ ਕਰਦੇ ਆਂ? ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵੀ ਵਧਾਈ ਦਿੰਨਾ ਕਿ ਤੁਸੀਂ ਆਪਣਾ ਵਿਰਸਾ ਸਾਂਭ ਕੇ ਬੈਠੇ ਆ ਉਸ ਮਹਾਨ ਸੰਤ ਨੂੰ, ਜੇ ਸੰਤ ਨੇ ਬਹੁਤ ਲੰਬਾ ਸਮਾਂ ਸਾਡੀ ਅਗਵਾਈ ਕੀਤੀ ਆ ਨਿਰਭੈਤਾ ਦੇ ਨਾਲ। ਔਰ ਇੱਕ ਮੈਂ ਹੋਰ ਬੇਨਤੀ ਕਰਾਂ, ਸੰਤ ਬਾਬਾ ਹਰਚੰਦ ਸਿੰਘ ਜੀ longowal, ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਦੂਜੀ ਬਰਸੀ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਤਾਬਿਆ ਬੈਠੇ ਸੀ, ਕੀਰਤਨ ਕੀਤਾ ਕਿਤੇ ਕਮਾਲ ਦੀ, ਸਤਿਗੁਰ ਜੀ ਜਾਣਨ, ਜਿਵੇਂ ਸਾਡੇ ਹਜ਼ੂਰੀ ਰਾਗੀ ਕੀਰਤਨ ਕਰਦੇ ਆ, ਏਡੀ ਵੱਡੀ ਮਹਾਰਤ ਸੀ ਉਹਨਾਂ ਮਹਾਂਪੁਰਸ਼ਾਂ ਦੇ ਵਿੱਚ। ਸੋ ਵੀਰੋ, ਦੂਸਰੀ ਬੇਨਤੀ, ਸਿਆਣੇ ਕਹਿੰਦੇ ਆ ਭਈ ਕਈ ਵਾਰੀ ਜੰਗਲ, ਇੱਕ ਸੰਘਣਾ ਜੰਗਲ ਸੀ, ਉਹਦੇ ਵਿੱਚ ਖੁਆੜੇ ਇਕੱਠੇ ਹੋ ਕੇ ਚੱਲ ਗਏ ਤੇ ਉਹ ਜੰਗਲ ਦੇ ਜਿਹੜੇ ਚੰਗੇ ਸਿਆਣੇ ਪੁਰਾਣੇ ਬਜ਼ੁਰਗ ਇੱਕ ਕਹਾਣੀਆਂ ਸਮਝਣ ਲਈ ਉਹ ਛੋਟੇ ਦਰਖਤ ਜਾ ਕੇ ਕਹਿੰਦੇ ਹੁਣ ਖੁਆੜੇ ਆ ਗਏ ਤੇ ਸਾਨੂੰ ਵੱਢਣਗੇ। ਉਹ ਸਿਆਣਾ ਪੁਰਸ਼ ਕਹਿੰਦਾ, ਜੇ ਤੁਹਾਡੇ 'ਚ ਕੋਈ ਦਸਤਾ ਨਾ ਬਣਿਆ ਫਿਰ ਤੁਹਾਡਾ ਕੱਖ ਨਹੀਂ ਵਿਗਾੜ ਸਕਦੇ, ਜੇ ਦਸਤੇ ਬਣ ਕੇ ਇਹਨਾਂ ਦੇ ਵਿੱਚ ਪੈ ਗਏ ਫਿਰ ਤੁਹਾਡਾ ਨੁਕਸਾਨ ਕਰਨਗੇ। ਅੱਜ ਦਸਤੇ ਬਣ ਕੇ ਬੜੇ ਕਾਹਲੇ ਆ ਕਿ ਕੌਮ ਨੂੰ ਕਿਵੇਂ ਟੱਕ ਲਾਇਆ ਜਾਵੇ। ਇਹ ਸ਼ਹੀਦਾਂ ਦੀ ਜਥੇਬੰਦੀ ਆ। ਜੇ ਆਪਾਂ ਪਿਛਲਾ ਸਮਾਂ ਮੁਲਾਂਕਣ ਕਰੀਏ, ਮੇਰਾ ਖਿਆਲ ਸ਼ਾਇਦ ਪ੍ਰੀ ਪਾਰਟੀਸ਼ਨ ਇੱਕ ਵਾਰੀ ਸ਼੍ਰੋਮਣੀ akali dal ਨੇ ਚੋਣਾਂ 'ਚ ਹਿੱਸਾ ਲਿਆ, ਆਫਟਰ ਪਾਰਟੀਸ਼ਨ ਹਿੱਸਾ ਲਿਆ, ਪਰ ਕਦੇ ਵੀ ਇਹ ਸੁਪਨਾ ਨਹੀਂ ਸੀ ਕਿ ਸਾਡੀ ਸਰਕਾਰ ਬਣੇ। ਪਰ ਅੱਜ ਆਪਾਂ ਸਾਰੇ ਲੇਲੜੀਆਂ ਕਰ ਰਹੇ ਹਾਂ ਦਿੱਲੀ ਤੱਕ ਦੀਆਂ। ਜੇ ਫੈਸਲਾ ਲਿਆ ਸਰਦਾਰ sukhbir singh badal ਨੇ, ਬੜੀ ਦ੍ਰਿੜਤਾ ਦੇ ਨਾਲ ਫੈਸਲਾ ਲਿਆ। ਚੀਮਾ ਸਾਹਿਬ ਬੈਠੇ, ਗਰੇਵਾਲ ਸਾਹਿਬ ਤੇ ਭੂੰਦੜ ਸਾਹਿਬ ਬੈਠੇ ਆ, ਕੋਈ ਐਵੇਂ ਨਹੀਂ ਲਿਆ ਫੈਸਲਾ ਕਿ ਕਈ ਵਾਰੀ ਕੱਚ ਪੱਕ ਇੱਧਰ ਉੱਧਰ ਵਾਲੀ ਗੱਲ ਕਰਕੇ ਦ੍ਰਿੜਤਾ ਦੇ ਨਾਲ ਕਿਹਾ ਹੁਣ ਸਾਡੀ ਇਹਨਾਂ ਦੇ ਨਾਲ ਨਹੀਂ ਨਿਭਣੀ ਤੇ ਨਾ ਅਸੀਂ ਗਾਹਾਂ ਫਿਊਚਰ ਦੇ ਵਿੱਚ ਸਾਂਝ ਪਾਉਣੀ ਆ।
ਸੋ ਵੀਰੋ, ਜੇ ਇਦਾਂ ਲੀਡਰ ਸਾਡੇ ਕੋਲ ਬੈਠੇ ਆ ਜਿਨ੍ਹਾਂ ਨੇ ਸਿੱਖੀ ਸਿਧਾਂਤਾਂ ਨੂੰ ਉਹਨਾਂ ਦੇ ਉੱਤੇ ਤਰਜਮਾਨੀ ਕਰਨੀ ਆ, ਫਿਰ ਅੱਜ ਆਪਾਂ ਨੂੰ ਸੋਚਣਾ ਪਊਗਾ ਆ ਜਿਹੜੇ ਅੱਜ ਬਾਹਰ ਬੈਠੇ ਆ ਤੇ ਸਾਨੂੰ ਦੱਸਦੇ ਕਮਜ਼ੋਰ, ਇਹਨਾਂ ਦੀ ਅੱਜ ਕਮਜ਼ੋਰੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅੱਜ ਆਪਾਂ ਨੂੰ ਇਹ ਵੀ ਸੋਚਣਾ ਪਊਗਾ ਕਿ ਕਈ ਅੱਜ ਨਵੇਂ, ਕਈ ਵਾਰੀ ਜਦੋਂ ਸਿਆਣੇ ਕਹਿੰਦੇ ਨਾ ਵੀ ਜਦੋਂ ਉਹ ਬਰਸਾਤ ਦੀ ਰੁੱਤ ਹੁੰਦੀ ਤਾਂ ਰਾਤ ਨੂੰ ਬੱਲਬ ਜਗਦਾ, ਕਈ ਟਟਿਆਣੇ ਨਵੇਂ ਆ ਜਾਂਦੇ। ਫੇਰ ਅੱਜ ਮੈਂ ਪੁੱਛਣਾ ਚਾਹੁੰਦਾ, ਜਿਨ੍ਹਾਂ ਦੀ ਓਨੀ ਉਮਰ ਵੀ ਨਹੀਂ ਹੋਣੀ ਜਿੰਨੀ ਬੰਦੀ ਸਿੰਘਾਂ ਦੀ ਕੈਦ ਆ, ਤੇ ਅੱਜ ਨਵਾਂ ਇੱਕ ਤਰੀਕਾ ਲੱਭਿਆ ਜਾ ਰਿਹਾ। ਮੈਂ ਪਿੱਛੇ ਭਾਈ ਰਾਜੋਆਣਾ ਸਾਹਿਬ ਦੀ ਮੁਲਾਕਾਤ ਕਰਕੇ ਆਇਆ, ਸਿੰਘ ਸਾਹਿਬ ਮੇਰੇ ਨਾਲ, ਉਹਨੇ ਜਿਹੜੇ ਮੇਰੇ ਮੂਹਰੇ ਸਵਾਲ ਰੱਖੇ, ਮੇਰੇ ਕੋਲ ਜਵਾਬ ਹੀ ਕੋਈ ਨਹੀਂ ਸੀ। ਕਿਉਂ ਜਵਾਬ ਨਹੀਂ ਸੀ? ਕਿ 30 ਸਾਲਾਂ ਵਾਲਿਆਂ ਨੂੰ ਭੁੱਲ ਗਏ ਆਪਾਂ, ਜਿਨ੍ਹਾਂ ਦੀ ਉਮਰ ਵੀ ਨਹੀਂ ਓਨੀ, ਉਹ ਆਪਾਂ ਅੱਜ ਕਹਿੰਦੇ ਆ ਵੀ ਰਾਜ ਸੱਤਾ ਦੇ ਵਾਰਸ ਬਣਨ। ਠੀਕ ਆ, ਰਾਜ ਸੱਤਾ ਡੈਮੋਕ੍ਰੇਸੀ ਆ, ਪਰ ਸ਼੍ਰੋਮਣੀ akali dal ਭਾਈ ਸ਼ਹੀਦਾਂ ਦੀ ਜਥੇਬੰਦੀ ਆ। ਬੜਾ ਕੁਝ ਲੰਮਾ ਸਮਾਂ ਮੈਨੂੰ ਵੀ ਦੇਖਦੇ ਨੂੰ ਹੋ ਗਿਆ। ਇਹ ਪੁਰਾਣੀ ਲੀਡਰਸ਼ਿਪ ਵਿੱਚ ਬੈਠੀ ਆ, ਜਥੇਬੰਦੀ ਹਮੇਸ਼ਾ ਹੀ ਇੱਕ ਰਹਿੰਦੀ ਆ ਔਰ ਉਹ ਰਹਿੰਦੀ ਹਮੇਸ਼ਾ ਹੀ ਸ਼੍ਰੋਮਣੀ akali dal. ਬਹੁਤ ਵੱਡੀਆਂ ਮੂਹਰੇ ਮੁਹਿੰਮਾਂ ਵੀ ਆ। ਆ ਬੰਦੀ ਸਿੰਘ ਲੰਬੇ
ਵਿਚਾਰ ਸਾਂਝੇ ਕਰ ਰਹੇ ਹਾਂ। ਸੋ ਇੰਨਾ ਕੁਛ ਕਹਿੰਦਾ ਹੋਇਆ ਸਾਰੀ ਆਪਣੀ ਲੀਡਰਸ਼ਿਪ ਦਾ, ਸਾਰੇ ਸੰਗਰੂਰ ਦੇ ਜਿੰਨੇ ਸਾਡੇ ਮੈਂਬਰ ਐਸਜੀਪੀਸੀ ਨੇ ਜਿਹੜੇ ਅੱਜ ਇੱਥੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਸਾਹਿਬ ਕਹਿ ਰਹੇ ਸੀ ਕਿ ਫਿਕਰ ਨਾ ਕਰਿਓ, ਤਕੜੇ ਰਹੋ। ਮੈਂ ਵਡਾਲਾ ਸਾਹਿਬ ਨੂੰ ਵਧਾਈ ਦੇਣੀ ਚਾਹੁੰਦਾ, ਸਮੁੱਚੀ ਲੀਡਰਸ਼ਿਪ ਨੂੰ, ਕਿ ਤੁਹਾਡਾ ਜਿਹੜਾ ਕਾਫਲਾ ਹੈ ਇਹ ਦਿਨ ਪਰ ਦਿਨ ਵੱਧ ਰਿਹਾ ਹੈ। ਇਹ ਬਹੁਤ ਵੱਡਾ ਕਾਫਲਾ ਤੇ ਲੋਕ ਆਵਾਜ਼ ਬਣੂਗਾ ਤੇ ਤੁਸੀਂ ਇਸੇ ਤਰ੍ਹਾਂ ਹੌਸਲੇ ਨਾਲ ਅਗਵਾਈ ਕਰੋ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ Bibi Jagir Kaur ਜੀ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੀਆਂ ਬਹੁਤ
ਇਹ ਹੁਣ ਇਹ ਝੂਠ ਦੇ ਲਾਰੇ ਵਾਲਿਆਂ ਨੂੰ ਭਜਾਈਏ, ਇਹਨਾਂ ਨੂੰ ਆਪਾਂ ਅੱਜ ਇਹ ਵੀ ਪੁੱਛੀਏ। ਇੱਕ ਦੇਖੋ ਬੜੀ ਵੱਡੀ ਸਾਡੇ 'ਚ ਵੀ ਕਈ ਵਾਰੀ ਕਮਜ਼ੋਰੀ ਆ ਜਾਂਦੀ। ਹੁਣ ਤਾਂ ਸੋਸ਼ਲ ਮੀਡੀਆ ਰਹਿ ਗਿਆ ਆ, ਫਿਜ਼ੀਕਲ ਜਿਹੜੀ ਵੈਰੀਫਿਕੇਸ਼ਨ ਰਹਿ ਹੀ ਨਹੀਂ ਗਈ। ਆ ਪਿੱਛੇ ਜਿਹੜਾ ਇੱਕ ਪਿੰਡ ਭਗਵਾਨਪੁਰਾ, ਜਿਹੜਾ ਭੁਲੱਥ ਹਲਕੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਆ, ਏਡੀ ਵੱਡੀ ਬੇਅਦਬੀ ਹੋਈ, ਅੰਗ ਅੰਗ ਖਿਲਾਰਿਆ ਗਿਆ ਔਰ ਬਹੁਤ ਵੱਡੀ ਬੇਅਦਬੀ ਹੋਈ। ਅਸੀਂ ਤਾਂ ਹੁਣ ਕੰਨਾਂ ਤੋਂ ਪਰੇ ਕਰ ਦਿੰਨੇ ਆ। ਇਹ ਮੁੱਖ ਮੰਤਰੀ ਨੂੰ ਪੁੱਛੋ, ਜਿਹੜਾ ਉੱਥੋਂ ਬੰਦਾ ਫੜਿਆ ਗਿਆ, ਉਸ ਬੰਦੇ ਦੇ ਪਰਿਵਾਰ ਦੇ ਖਿਲਾਫ 20 ਕੇਸ ਰਜਿਸਟਰਡ ਆ। ਹੁਣ ਪੜਤਾਲ ਕਿਉਂ ਨਹੀਂ ਕਰਦਾ? ਹੁਣ ਕਿਉਂ ਨਹੀਂ ਡੂੰਘਾਈ ਦੇ ਵਿੱਚ ਜਾਂਦਾ ਭਈ ਉਹ ਬੰਦੇ ਦਾ ਕਿੱਥੇ ਪਿੱਛੇ ਤਾਰਾਂ ਜੁੜੀਆਂ? ਇਹ ਸਿਰਫ ਤੁਹਾਨੂੰ ਸੰਗਰੂਰ ਵਾਲਿਆਂ ਨੂੰ ਗੁੰਮਰਾਹ ਕਰਕੇ ਰਾਜ ਸੱਤਾ ਕਾਇਮ ਕਰ ਲਈ, ਕੋਈ ਇਤਰਾਜ਼ ਨਹੀਂ, ਵੋਟਾਂ ਤੁਸੀਂ ਪਾਤੀਆਂ, ਬਣ ਗਏ, ਪਰ ਤੁਹਾਡਾ ਕ੍ਰਾਂਤੀਕਾਰੀ ਸਟੈਪ ਹੁਣ ਆਉਂਦੀਆਂ ਚੋਣਾਂ ਦੇ ਵਿੱਚ ਵੀ ਹੋਣਾ। ਮੈਂ ਕਿਉਂਕਿ ਬੇਬਾਕੀ ਨਾਲ ਇਹ ਗੱਲ ਤਾਂ ਕਹਿ ਰਿਹਾ, ਮੈਨੂੰ ਕੋਈ ਨਿਰਸੰਕੋਚ ਗੱਲ ਕਹਿਣ 'ਚ ਮੈਨੂੰ ਕੋਈ ਇਹਦੇ ਵਿੱਚ ਹਰਜ ਨਹੀਂ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਮੇਸ਼ਾ ਸ਼੍ਰੋਮਣੀ akali dal ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ, ਤੇ ਮੈਂ ਆਪਣੀ ਜ਼ਿੰਦਗੀ ਦਾ ਸੰਕਲਪ ਵੀ ਆ ਕਿ ਸ਼੍ਰੋਮਣੀ ਕਮੇਟੀ ਦਾ 28 ਸਾਲ ਦਾ ਮੈਂਬਰ ਚੱਲਿਆ ਆ ਰਿਹਾ। ਮੈਂ ਉਹਨਾਂ ਮਹਾਨ ਸ਼ਖਸੀਅਤਾਂ ਦੀ ਸੰਗਤ ਵੀ ਕੀਤੀ ਆ ਜਿਨ੍ਹਾਂ 'ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਦੋਹਾਂ ਸ਼ਖਸੀਅਤਾਂ ਨੇ ਲੰਬਾ ਅਰਸਾ ਪੰਥ ਦੀ ਸਰਪ੍ਰਸਤੀ ਕੀਤੀ ਤੇ ਮੈਨੂੰ ਉਹਨਾਂ ਵੱਲੋਂ ਪਿਆਰ ਵੀ ਮਿਲਿਆ ਤੇ ਮੈਨੂੰ ਹੁਣ ਭਰਾਵਾਂ ਦੇ ਤੌਰ ਤੇ ਪਿਆਰ ਬਹੁਤ ਵੱਡਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ akali dal, ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਲਈ ਵਿਚਾਰਾਂ ਕਰਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਇਹ ਧਰਮ ਤੇ ਰਾਜਨੀਤੀ ਦਾ ਸੁਮੇਲ, ਇਹਨੂੰ ਅੱਜ ਤੋੜਨ ਲਈ ਵੱਡੇ ਯਤਨ ਕੀਤੇ ਜਾ ਰਹੇ ਆ। ਆਓ ਆਪਾਂ ਗੁਰੂ ਚਰਨਾਂ 'ਚ ਅਰਦਾਸ ਵੀ ਕਰੀਏ ਕਿ ਜਿਹੜੇ ਭਟਕੇ ਫਿਰਦੇ ਉਹਨਾਂ ਨੂੰ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਸੰਤ ਬਾਬਾ ਹਰਚੰਦ ਸਿੰਘ ਜੀ longowal, ਜਿਨ੍ਹਾਂ ਨੇ ਬੇਬਾਕੀ ਦੇ ਨਾਲ ਗੁਰਮਤਿ ਦੀਆਂ ਕਦਰਾਂ ਕੀਮਤਾਂ ਤੇ ਪਹਿਰੇ ਦਿੱਤੇ।